ਸਤਸੰਗਿਓ, ਅੱਜ ਤੀਆਂ ਦਾ ਤਿਉਹਾਰ ਨਹੀਂ, ਹਾਂ ਅੱਜ ਤੀਜ ਵੀ ਹੈ ਤੇ ਸੰਗਤਾਂ ਕਹਿੰਦੀਆਂ ਹਰਿਆਣੇ ਵਾਲੀਆਂ ਜੀ ਅੱਜ ਅਸੀਂ ਤੀਜ ਮਨਾਉਣੀ ਹੈ। ਮੈਂ ਕਿਹਾ ਬਹੁਤ ਵਧੀਆ ਗੱਲ ਹੈ ਵੀ ਇਹ ਤੇ ਬਹੁਤ ਅੱਛੀ ਬਾਤ ਹੈ ਬਈ। ਇਹ ਤੇ ਕਈ ਪਿੰਡਾਂ 'ਚ ਸਰਪੰਚਾਂ ਨੇ ਪ੍ਰਬੰਧ ਕਰਕੇ ਤੀਜ ਦਾ ਤਿਉਹਾਰ ਅੱਜ ਮਨਾ ਰਹੇ ਹੈ। ਕਈ ਪਿੰਡਾਂ 'ਚ ਭੈਣਾਂ ਵੱਲੋਂ ਕੁਛ ਨਾ ਕੁਛ, ਸਰਪੰਚ ਵੱਲੋਂ ਕੁਛ ਨਾ ਕੁਛ ਇਕੱਠਾ ਕਰਕੇ ਨਾ ਉਹ ਤੀਆਂ ਦਾ ਤਿਉਹਾਰ ਹੈ ਜਿਹੜਾ ਬੜੇ ਪੱਧਰ ਤੇ ਮਨਾ ਰਹੇ। ਅੱਛਾ, ਵਧੀਆ, ਚੰਗਾ, ਚਾਹੀਦਾ ਮਨਾਉਣਾ। ਪਹਿਲਾਂ ਸਾਡੀਆਂ ਧੀਆਂ ਸਾਲ ਬਾਅਦ ਘਰੇ ਪੇਕੇ ਆਇਆ ਕਰਦੀਆਂ, ਸਾਲ ਬਾਅਦ, ਛੇ ਮਹੀਨਿਆਂ ਬਾਅਦ ਐ ਉਡੀਕਦੀ ਰਹਿੰਦੀਆਂ ਸੀ ਕਿ ਮੇਰਾ ਭਰਾ ਅੱਜ ਵੀ ਆਇਆ ਲੈਣ ਵਾਸਤੇ, ਅੱਜ ਵੀ ਆਇਆ ਲੈਣ ਵਾਸਤੇ, ਅੱਜ ਵੀ ਆਇਆ ਲੈਣ ਵਾਸਤੇ, ਅੱਜ ਵੀ ਮੇਰਾ ਬਾਪੂ ਆਇਆ, ਅੱਜ ਵੀ ਮੇਰੀ ਮਾਂ ਆਈ ਲੈਣ ਵਾ। ਐ ਉਡੀਕਦੀਆਂ ਰਹਿੰਦੀਆਂ ਸੀ ਤੇ ਧੀਆਂ ਪਹਿਲਾਂ ਉਡੀਕਦੀਆਂ, ਅੱਜ ਵੀ ਐ, ਅੱਜ ਵੀ ਉਡੀਕਦੀਆਂ ਨੇ ਧੀਆਂ ਜਿਹੜੀਆਂ ਵਿਆਹੀਆਂ ਵੀ ਮੇਰੀ ਮਾਂ ਆ ਜੇ ਕਿਤੇ ਨਾ ਕਿਤੋਂ, ਮੇਰਾ ਪਿਓ ਆ ਜੇ, ਮੇਰਾ ਬਾਵਲ ਆ ਜੇ, ਮੇਰਾ ਭਰਾ ਆ ਜੇ ਲੈਣ ਵਾਸਤੇ, ਮੇਰੀ ਭਰਜਾਈ ਆਵੇ ਲੈਣ ਵਾਸਤੇ। ਅੱਜ ਵੀ ਧੀਆਂ ਉਡੀਕਦੀਆਂ ਨੇ ਜਿਹੜੀਆਂ ਵਿਆਹੀਆਂ। ਤੇ ਸਤਸੰਗਿਓ, ਪਰ ਕੁਛ ਮਾਹੌਲ ਹੈ ਜਿਹੜਾ ਉਹ ਚੇਂਜ ਹੋ ਗਿਆ, ਚੇਂਜ, ਕਿਉਂਕਿ ਅੱਜ ਕੱਲ ਨਾ ਕਿਸੇ ਦੇ ਘਰ ਪਹਿਲਾਂ ਧੀ ਜੰਮਦੀ ਸੀ ਤੇ ਧੀ ਕਹਿੰਦੀ ਹੁੰਦੀ ਸੀ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਘਰ ਵਿੱਚ ਭਰਾ ਆਵੇ। ਗੁਰੂ ਨਾਨਕ ਦੇ ਘਰ ਵਿੱਚ ਪਹਿਲਾਂ ਨਾਨਕੀ ਨੇ ਜਨਮ ਲਿਆ ਜੀ, ਨਾਨਕ ਦੀ ਭੈਣ ਨਾਨਕੀ, ਮਹਿਤਾ ਕਾਲੂ ਜੀ ਦੇ ਘਰ ਨਾਨਕੀ ਨੇ ਜਨਮ ਲਿਆ ਪਹਿਲਾਂ। ਫਿਰ ਨਾਨਕੀ ਕਿਹਾ ਕਰੇ ਪਰਮਾਤਮਾ ਮੈਨੂੰ ਇੱਕ ਵੀਰ ਦੇਈਂ ਰੱਖੜੀ ਬੰਨਣ ਵਾਸਤੇ, ਐਂ ਕਿਹਾ ਕਰੇ ਪਰਮਾਤਮਾ ਮੈਨੂੰ ਇੱਕ ਭਰਾ ਦਈਂ। ਫਿਰ ਨਾਨਕ ਆਇਆ, ਨਾਨਕੀ ਦਾ ਨਾਮ ਨਾਨਕੀ ਰੱਖਿਆ, ਨਾਨਕੇ ਹੋਈ ਸੀ। ਫਿਰ ਕਹਿੰਦੇ ਨਾਨਕੀ ਭਾਗਾਂ ਵਾਲੀ ਹੈ, ਨਾਨਕ ਨੂੰ ਵੀ ਲੈ ਆਈ ਹੈ, ਕਹਿੰਦੇ ਖਿੱਚ ਕੇ। ਐਂ ਕਿਹਾ ਕਰਦੇ ਮੇਰੀ ਧੀ ਭਾਗਾਂ ਵਾਲੀ ਆਈ ਹੈ, ਕਰਮਾਂ ਵਾਲੀ ਆਈ ਹੈ, ਬੱਚੀ ਧੀ ਸਾਡੀ ਭਾਗਾਂ ਵਾਲੀ ਆਈ ਹੈ। ਪਰ ਅੱਜ ਕੱਲ ਅੱਜ ਕੱਲ ਦਾ ਸਮਾਂ ਐ, ਜੇ ਤੇ ਪਹਿਲਾਂ ਹੋ ਜਾਂਦਾ ਪੁੱਤ ਫਿਰ ਤੇ ਬੜੀਆਂ ਖੁਸ਼ੀਆਂ ਹੁੰਦੀਆਂ, ਆਏ ਹਾਏ ਪੁੱਤ ਹੋ ਗਿਆ ਵੀ, ਪੁੱਤ ਹੋ ਗਿਆ ਵੀ, ਬੜੀਆਂ ਖੁਸ਼ੀਆਂ। ਜੇ ਹੋ ਜਾਂਦੀ ਹੈ ਪਹਿਲਾਂ ਧੀ, ਫਿਰ ਕਹਿਣਗੇ ਇਹ ਅੰਦਰੋਂ ਬਾਹਰੋਂ ਤੇ ਭਾਵੇਂ ਖੁਸ਼ ਹੋਣ ਪਰ ਅੰਦਰੋਂ ਖੁਸ਼ ਨਹੀਂ ਹੁੰਦੇ।
ਕਿਉਂਕਿ ਇਹ ਕਹਿਣਗੇ ਵੀ ਧੀ ਹੋਈ ਹੈ ਤੇ ਨਹੀਂ ਪਹਿਲਾਂ ਪੁੱਤ ਹੋ ਜਾਂਦਾ, ਧੀ ਤੇ ਭਾਵੇਂ ਬਾਅਦ ਚੋਂ ਦੋ ਹੋ ਜਾਂਦੀਆਂ, ਕੋਈ ਗੱਲ ਨਹੀਂ ਨਾ। ਪਹਿਲਾਂ ਪੁੱਤ ਭਾਲਦੇ ਐ, ਬਾਅਦ ਚੋਂ ਧੀ ਭਾਲਦੇ ਐ। ਪਰ ਜਦੋਂ ਪੁੱਤ ਹੋ ਗਿਆ ਨਾ, ਗਰੰਟੀ ਹੈ, ਬਹੁਤ ਸਾਰੇ ਇਦਾਂ ਕਰਦੇ ਆ ਲੋਕ, ਜਦੋਂ ਪੁੱਤ ਹੋ ਗਿਆ ਦੂਜੀ ਵਾਰ ਫੇਰ ਬੱਚਾ ਦੇਖਦੇ ਐ, ਫੇਰ ਵੀ ਜੇ ਪੁੱਤ ਹੋ ਗਿਆ ਨਾ, ਤੀਜੀ ਵਾਰ ਨਹੀਂ ਦੇਖਣਾ ਉਹਨਾਂ ਨੇ ਵੀ ਧੀ ਵੀ ਆਣੀ, ਤੀਜੀ ਵਾਰ ਉਹਨਾਂ ਨੇ ਦੇਖਣਾ ਨਹੀਂ, ਦੂਜੀ ਵਾਰ ਤੇ ਆਪਰੇਸ਼ਨ ਕਰਾ ਦਿੰਦੇ ਐ, ਦੂਜੀ ਵਾਰ ਤੇ ਆਪਰੇਸ਼ਨ ਕਰਾ ਦਿੰਦੇ ਐ। ਜੇ ਸਾਡੇ ਘਰ 'ਚ ਪਹਿਲਾਂ ਬੇਟੀ ਹੋ ਗਈ, ਫਿਰ ਕਹਿਣਗੇ ਦੇਖ ਲਓ ਮੁੰਡਾ ਹੋ ਜਾਣਾ, ਦੇਖਣਗੇ। ਜੇ ਤਿੰਨ ਬੇਟੀਆਂ ਹੋ ਗਈਆਂ, ਫਿਰ ਵੀ ਕਹਿਣਗੇ ਚੌਥਾ ਦੇਖ ਲਓ, ਪੰਜਵਾਂ ਦੇਖ ਲਓ, ਛੇਵਾਂ ਦੇਖ ਲਓ, ਸੱਤਵਾਂ ਦੇਖ ਲਓ, ਅੱਠਵਾਂ ਦੇਖ ਲਓ, ਨੌਵਾਂ ਦੇਖ ਲਓ, ਗਿਆਰਵਾਂ ਫੇਰ ਜਾ ਕੇ ਕਿਤੇ ਬੱਚਾ। ਕਈ ਘਰਾਂ 'ਚ ਮੈਂ ਦੇਖਿਆ ਹੈ, ਕਿਉਂਕਿ ਲੋਕੀ ਭਾਲਦੇ ਹੀ ਮੁੰਡੇ ਐ, ਧੱਕਾ ਮਾਰਨ ਵਾਲੀ ਚੀਜ਼ ਭਾਲਦੇ ਐ ਮੁੰਡੇ, ਧੱਕਾ ਮਾਰ। ਠੀਕ ਹੈ, ਚਾਹੀਦੇ ਬੱਚੇ ਸਾਨੂੰ, ਪੁੱਤਰ ਚਾਹੀਦੇ ਆ ਸਾਨੂੰ, ਚਾਹੀਦੇ ਐ। ਪਰ ਜਿੱਦਣ ਸਾਡੇ ਘਰ ਵਿੱਚ ਲੜਕਾ ਹੋ ਗਿਆ, ਦੂਜਾ ਹੋ ਗਿਆ, ਜੇ ਨਾਲ ਦੀ ਨਾਲ ਕਹਿਣਗੇ ਚੱਲ ਵੀ ਕੁੜੀਏ ਕਰਾ ਆਪਰੇਸ਼ਨ ਬਈ, ਐ ਕਹਿੰਦੇ ਆ ਕਿ ਨਹੀਂ? ਹਾਂ। ਪਰ ਤੇ ਇੱਕ ਧੀ ਕਹਿੰਦੀ ਐ, ਕਿਸੇ ਦੇ ਘਰ ਧੀ ਜੰਮ ਗਈ, ਦੂਜੀ ਜੰਮ ਗਈ, ਤੀਜਾ ਬੱਚਾ ਹੋਣ ਵਾਲਾ ਆ ਗਿਆ, ਉਹਨੂੰ ਕਹਿੰਦੇ ਚੱਲ ਵੀ ਕੁੜੀਏ ਚੱਲ ਚੈੱਕ ਕਰਾਈਏ ਜਾ ਕੇ, ਹੈਂਜੀ ਚੱਲ ਵੀ ਚੱਲ ਹਸਪਤਾਲ ਵਿੱਚ ਚੱਲਦੇ ਆਂ। ਤੇ ਉਹ ਬੱਚੀਆਂ ਕਹਿੰਦੀਆਂ ਛੋਟੀ ਛੋਟੀਆਂ, ਕਹਿੰਦੀ ਅੰਮਾ ਮਾਂ, ਕਹਿੰਦੀ ਸਾਡਾ ਵੀ ਦਿਲ ਕਰਦਾ ਵੀ ਮੇਰੇ ਪਿਓ ਦੇ ਬੂਹੇ ਤੇ ਸ਼ੇਰੇ ਬੰਨਣ, ਸਾਡਾ ਨਹੀਂ ਦਿਲ ਕਰਦਾ? ਐ ਹੱਥ ਫੜਿਆ ਹੋਇਆ, ਗੱਡੀ 'ਚ ਚੜਨ ਲੱਗੇ ਐ ਚੈੱਕ ਕਰਾਉਣ ਵਾਸਤੇ, ਗੱਡੀ 'ਚ ਚੜਨ ਲੱਗੇ ਐ ਵੀ ਜੇ ਧੀ ਹੋਈ ਤੇ ਕਵਾਂਗੇ ਨਾ ਵੀ ਸਾਨੂੰ ਨਹੀਂ ਚਾਹੀਦੀ, ਪੁੱਤ ਹੋਇਆ ਘਰ 'ਚ ਆ ਜੀ, ਧੀ ਦੀ ਲੋੜ ਨਹੀਂ। ਉਹ ਬੇਟੀ ਕਹਿੰਦੀ ਅੰਮਾ ਸਾਡਾ ਵੀ ਦਿਲ ਕਰਦਾ ਮਾਏ ਕਿ ਘਰ ਵਿੱਚ ਸ਼ੇਰੇ ਬੰਨਣ ਬੱਝੇ ਜਾਣ, ਸਾਡਾ ਦਿਲ ਨਹੀਂ ਕਰਦਾ? ਸਾਡਾ ਵੀ ਦਿਲ ਕਰਦਾ ਆਪਣੇ ਭਰਾ ਦੀਆਂ ਘੋੜੀਆਂ ਗਾਈਏ, ਸਾਡਾ ਜੀ ਨਹੀਂ ਕਰਦਾ? ਉਹ ਮਾਂ ਕਹਿੰਦੀ ਆ ਜੀ ਤੇ ਮੇਰਾ ਵੀ ਕਰਦਾ, ਪਰ ਮੇਰੇ ਵੱਸ ਨਹੀਂ ਹੈ, ਮੇਰੇ ਵੱਸ ਵਿੱਚ ਨਹੀਂ ਹੈ ਜੀ। ਕਿਸੇ ਲਿਖਣ ਵਾਲੇ ਨੇ ਬਹੁਤ ਸੋਹਣਾ ਲਿਖਿਆ ਵੀ, ਸੁਣਿਓ ਜੀ। ਸਾਡਾ ਵੀ ਜੀ ਕਰਦਾ ਅੰਮੀਏ ਨੀ ਵੱਜਣ ਬਾਬਲ ਬੂਹੇ ਸੇਰੇ, ਹਾਏ ਖੁਸਰੇ ਆਵਣ ਲੈਣ ਵਧਾਈਆਂ, ਅੰਮੀਏ ਤੇਰੇ ਵੇੜੇ। ਸਾਡਾ ਵੀ ਜੀ ਕਰਦਾ ਅੰਮੀਏ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ। ਨੀ ਅੰਮੀਏ ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨੀ ਅੰਮੀਏ ਮਗਰੋਂ ਕੋਈ ਹੋਣ ਦਿੰਦਾ ਨਹੀਂ।
ਹੁਣ ਦਿੰਦਾ
ਤਾਂ ਧੀ ਕਹਿੰਦੀ ਹੈ ਵੀ ਤਾਂ ਮੈਂ ਪਹਿਲਾਂ ਆਈ ਆਂ, ਵੀ ਮਗਰੋਂ ਨਹੀਂ ਕੋਈ ਹੋਣ ਦਿੰਦਾ, ਮਗਰੋਂ ਨਹੀਂ ਕਿਸੇ ਨੇ ਹੋਣ ਦੇਣਾ, ਤਾਂ ਮੈਂ ਪਹਿਲਾਂ ਆਈ ਆਂ। ਭਰਾ ਮੰਗਦੀ ਹੈ ਭੈਣ ਹੱਥ ਜੋੜ ਜੋੜ ਕੇ, ਪਰ ਕਈ ਵਾਰ ਭਰਾ ਐਦਾਂ ਦੇ ਨਿਕੰਮੇ ਮਿਲ ਜਾਂਦੇ ਐ, ਐ ਨਹੀਂ ਵੀ ਦਸ ਰੁਪਈਆਂ ਦਾ ਕੋਈ ਨੋਟ ਜਾ ਕੇ ਸਿਰ ਤੇ ਹੱਥ ਰੱਖ ਕੇ ਲੈ ਵੀ ਭੈਣੇ ਮੇਰੀਏ, ਲੈ ਫੜ ਦਸ ਰੁਪਈਏ ਤੇਰੇ ਦਰ ਤੇ ਆ ਗਿਆ, ਇਤਨੇ 'ਚ ਹੀ ਖੁਸ਼ ਹੋ ਜਾਂਦੀ ਹੈ ਧੀਆਂ। ਬੇਟੀਆਂ ਧੀਆਂ ਭੈਣਾਂ ਐਨਾ 'ਚ ਹੀ ਖੁਸ਼ ਹੋ ਜਾਂਦੀਆਂ ਨੇ। ਮੇਰਾ ਵੀਰ ਆਇਆ ਆ ਸਿਰ ਤੇ ਹੱਥ ਰੱਖਦਾ ਆ ਦਸ ਰੁਪਈਏ ਦੇ ਤੇ ਕਰੋੜਾਂ ਵਰਗੇ ਐ, ਐਨੇ 'ਚ ਹੀ ਖੁਸ਼ ਹੋ ਜਾਂਦੀਆਂ ਨੇ। ਕਈ ਏਦਾਂ ਦੀਆਂ ਹੁੰਦੀਆਂ ਨੇ, ਨਾ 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 ਛੱਡੋ ਪਰਾਂ, ਕਿਆ ਕਰਨਾ, ਨਹੀਂ ਨਾ ਬਈ। ਅੱਜ ਉਹ ਤਿਉਹਾਰ ਹੈ, ਅੱਜ ਉਹ ਧੀਆਂ ਸਾਰੀਆਂ ਚਾਹੁੰਦੀਆਂ ਵੀ ਮੈਂ ਆਪਣੇ ਪੇਕੇ ਘਰ ਚ ਆਵਾਂ, ਮੈਂ ਆਪਣੇ ਪੇਕੇ ਘਰ ਚ। ਪਹਿਲਾਂ ਬੀਬੀਆਂ ਆਇਆ ਕਰਦੀਆਂ ਹੈਂ ਜੀ, ਤੇ ਪਿੱਪਲਾਂ ਤੱਕ ਉਹਨਾਂ ਨੇ ਪੀਂਘਾਂ ਪਾਣੀਆਂ ਤੇ ਪੀਂਘਾਂ ਪਾਣੀਆਂ ਤੇ ਝੂਟਣੀਆਂ, ਉਹਨਾਂ ਨੇ ਗੀਤ ਗਾਣੇ ਤੇ ਬੜਾ ਸੋਹਣਾ ਉਹਨਾਂ ਨੇ ਆਪਣਾ ਜਿਹੜਾ ਲੈਕਚਰ ਵਗੈਰਾ ਮਾਹੌਲ ਵਗੈਰਾ ਉਹ ਬੜਾ ਅੱਛਾ ਬਣਾਉਣਾ ਬੇਟੀਆਂ ਧੀਆਂ ਨੇ। ਤੇ ਅੱਜ ਕੱਲ੍ਹ ਵੀ ਹੋ ਸਕਦਾ, ਐਸੀ ਬਾਤ ਨਹੀਂ, ਅੱਜ ਕੱਲ੍ਹ ਵੀ ਹੋ ਸਕਦਾ। ਪਹਿਲਾਂ ਧੀਆਂ ਪਿਓ ਨੂੰ ਕਹਿੰਦੀਆਂ ਨਹੀਂ ਸੀ ਹੈਂ ਜੀ ਵੀ ਮੇਰਾ ਵਿਆਹ ਕਰ ਦੇ, ਨਾ ਵੀ ਮੇਰਾ ਘਰ ਵਾਲਾ ਸੋਹਣਾ ਚਾਹੀਦਾ, ਐ ਨਹੀਂ ਕਹਿੰਦੀਆਂ ਸੀਆਂ। ਪਹਿਲਾਂ ਕਿਵੇਂ ਕਿਹਾ ਕਰਦੀਆਂ ਸੀ? ਗੀਤ ਗਾ ਕੇ, ਗੀਤ ਗਾ ਕੇ ਸੁਣਾਇਆ ਕਰਦੀ। ਕਿਸੇ ਦੇ ਵਿਆਹ 'ਚ ਧੀਆਂ ਗੀਤ ਗਾ ਕੇ ਸੁਣਾਇਆ ਕਰਦੀਆਂ ਸੀ, ਹੈਨਾ। ਗੀਤਾਂ ਰਾਹੀਂ ਕਿਹਾ ਕਰਦੀਆਂ ਸੀ ਵੀ ਮਾਂ ਮੇਰੀਏ ਮੇਰਾ ਘਰ ਵਾਲਾ ਐਦਾਂ ਦਾ ਚਾਹੀਦਾ।
ਅੱਜ ਕੱਲ੍ਹ ਤੇ ਬੋਲ ਕੇ ਕਹਿ ਦਿੰਦੀਆਂ ਨੇ, ਮੇਰੇ ਘਰ ਵਾਲਾ ਪੜ੍ਹਿਆ ਲਿਖਿਆ ਚਾਹੀਦਾ, ਸੋਹਣਾ ਚਾਹੀਦਾ, ਬੌਦਿਆਂ ਵਾਲਾ ਚਾਹੀਦਾ, ਪੱਗ ਵਾਲੇ ਨਹੀਂ ਚਾਹੀਦਾ, ਪੱਗ ਵਾਲਾ ਚਾਹੀਦਾ। ਐਂ ਕਿ ਪਹਿਲਾਂ ਇਹ ਨਹੀਂ ਕਹਿੰਦੇ, ਪਹਿਲਾਂ ਗੀਤ ਗਾ ਕੇ ਕਿਹਾ ਕਰਦੀਆਂ ਸੀ ਆਪਣੇ ਮਨੋਂ। ਕਿਸੇ ਦੇ ਵਿਆਹਾਂ 'ਚ ਲੜਕੀਆਂ ਨੇ ਗੀਤ ਗਾਣੇ, ਉਦੋਂ ਗੀਤ ਗਾ ਕੇ ਕਿਹਾ ਕਰਦੀ ਸੀ ਵੀ ਮੇਰਾ ਪਿਓ ਕਿਤੇ ਨਾ ਕਿਤੇ ਸੁਣਦਾ ਹੋਣਾ, ਉਹਦੇ ਕੰਨਾਂ 'ਚ ਆਵਾਜ਼ ਚਲੀ ਜਾਏ। ਮੇਰੀ ਮਾਂ ਕਿਤੇ ਨਾ ਕਿਤੇ ਸੁਣਦੀ ਹੋਣੀ ਹੈ ਜੀ, ਉਹਦੇ ਕੰਨਾਂ 'ਚ ਆਵਾਜ਼ ਪਵੇ। ਉਹ ਗੀਤ ਗਾਇਆ ਕਰਦੀਆਂ ਬੀਬੀਆਂ ਪਹਿਲਾਂ, ਹੈਂ ਜੀ। ਫਿਰ ਪਿਤਾ ਵੀ ਸੁਣਦਾ ਚੋਰੀ ਚੋਰੀ ਵੀ, ਹਾਂ, ਮਾਂ ਵੀ ਸੁਣਦੀ, ਫਿਰ ਭੈਣ ਭਰਾ ਵੀ ਸੁਣਦੇ। ਪਰ ਅੱਜ ਕੱਲ੍ਹ ਨਹੀਂ ਇਦਾਂ ਕਰਦੇ, ਅੱਜ ਕੱਲ੍ਹ ਬਹੁਤ ਘੱਟ ਕਰਦੇ ਆ। ਕਿਉਂ ਬਈ? ਇਹ ਸਾਡਾ ਪੰਜਾਬੀ ਵਿਰਸਾ ਹੈ, ਹਰਿਆਣਾ ਪੰਜਾਬ ਇਹ ਭਾਵੇਂ ਸਾਡੇ ਇਦਾਂ ਹੀ ਕਰਦੇ ਆ ਲੋਕ, ਕਰਨਾ ਚਾਹੀਦਾ ਹੈ। ਧੀਆਂ ਪਹਿਲਾਂ ਧੀ ਨਾ ਡੋਲੀ, ਜਦੋਂ ਧੀ ਬਾਰਾਂ ਤੇਰਾਂ ਸਾਲ ਦੀ ਹੋ ਜਾਂਦੀ ਹੈ ਨਾ, ਅੱਜ ਵੀ ਧੀ ਆਪਣੇ ਪਿਓ ਨੂੰ ਐ ਨਹੀਂ ਮਿਲਦੀ ਐ ਬੁੱਕਲ 'ਚ ਲੈ ਕੇ, ਕਦੇ ਨਹੀਂ ਮਿਲਦੀ। ਮਿਲਦੀ ਐ ਬਈ? ਜਦੋਂ ਬਾਰਾਂ ਤੇਰਾਂ ਸਾਲ ਦੀ ਬੇਟੀ ਹੋ ਜਾਂਦੀ ਹੈ, ਪੰਦਰਾਂ ਸਾਲਾਂ ਦੀ, ਕਦੇ ਪਿਓ ਆਪਣੀ ਬੇਟੀ ਨੂੰ ਐ ਬੁੱਕਲ 'ਚ ਲੈਂਦਾ, ਆ ਮੇਰੀ ਧੀ, ਆ ਮੇਰੀ ਬੇਟੀ, ਐ ਲੈਂਦਾ? ਕਿਉਂਕਿ ਇੱਕ ਐ ਹੁੰਦਾ ਵੀ ਬੇਟੀ ਮੇਰੀ ਜਵਾਨ ਹੋ ਗਈ ਹੈ, ਮਨ 'ਚ ਹੁੰਦਾ ਵੀ ਬੇਟੀ ਹੁਣ ਜਵਾਨ ਹੋ ਗਈ ਹੈ, ਬਾਰਾਂ ਤੇਰਾਂ ਪੰਦਰਾਂ ਸਾਲਾਂ ਤੱਕ ਦੀ ਬੇਟੀ ਮੇਰੀ ਜਵਾਨ ਹੋ ਗਈ ਹੈ ਹੁਣ। ਤੇ ਪਿਤਾ ਸੋਚਦਾ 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 ਇੱਕ ਦਿਨ ਉਹ ਆਉਂਦਾ ਹੈ ਜਦੋਂ ਬੇਟੀ ਵਿਦਾ ਹੁੰਦੀ ਹੈ। ਫਿਰ ਪਿਓ ਕਹਿੰਦਾ ਹੈ, ਮੈਂ ਸਾਰੀ ਉਮਰ ਸੋਚਦਾ ਰਿਹਾ ਮੇਰੀ ਬੇਟੀ ਮੇਰੇ ਕਾਲਜੇ ਨਾਲ ਲੱਗੇ, ਕਾਲਜੇ ਨਾਲ ਲੱਗੇ, ਅੱਜ ਮੇਰੀ ਬੇਟੀ ਵਿਦਾ ਹੋ ਰਹੀ ਹੈ। ਤੇ ਉਸ ਸਮੇਂ ਐ ਸੋਚਦਾ ਵੀ ਅੱਜ ਜੇ ਘੁੱਟ ਕੇ ਐ ਐ ਘੁੱਟ ਕੇ ਜੱਫੀ ਪਾ ਕੇ ਮੈਂ ਮਿਲ ਲਾਂ, ਅੱਜ ਮਿਲ ਸਕਦਾ ਮੈਂ, ਹੈ ਨਾ ਬਈ? ਉਦਣ ਹੀ ਮਿਲ ਸਕਦੇ ਨਾ ਆਪਾਂ। ਪਰ ਉਦਣ ਪਿਓ ਖੜਾ ਐ ਦੇਖੀ ਜਾਂਦਾ ਵੀ ਮੇਰੀ ਧੀ ਨੂੰ ਮਿਲੂੰਗਾ ਮੈਂ, ਧੀ ਡੋਲੀ ਤੇ ਜਾ ਰਹੀ ਹੈ, ਚੜੂ ਡੋਲੀ 'ਚ, ਮੈਂ ਮੇਰੀ ਧੀ ਨੂੰ ਮਿਲੂੰਗਾ, ਕਲੇਜੇ ਲੱਗ ਜੇਗੀ, ਹੈ ਜੀ, ਪੁੱਤਾਂ ਵਰਗੀ ਪਾਲੀ ਐ ਮੈਂ, ਕਲੇਜੇ ਲੱਗੂ ਮੇਰੇ, ਸਿਰ ਤੇ ਹੱਥ ਰੱਖੂੰ, ਕਾਲਜੇ ਨੂੰ ਠੰਡ ਪੈ ਜੂ, ਪਾਲੀ ਪਲੋਸੀ ਐ ਧੀਏ ਤੂੰ ਜਾ ਰਹੀ ਐ। ਪਰ ਧੀ ਧੀ ਕਹਿੰਦੀ ਮੇਰਾ ਮੇਕਅਪ ਨਾ ਉਤਰ ਜੇ, ਕੋਈ ਪਰਵਾਹ ਨਹੀਂ। ਬੇਟੀ ਕਹਿੰਦੀ ਮੇਰਾ ਮੇਕਅਪ ਨਾ ਉਤਰ ਜੇ। ਪਿਓ ਕਹਿੰਦਾ ਮੈਨੂੰ ਅੱਜ ਵੀਹ ਸਾਲਾਂ ਦੀ ਮੈਂ ਪਾਲੀ ਪਲੋਸੀ ਐ, ਮੇਰੇ ਇੱਕ ਵਾਰ ਗਲੇ ਤੇ ਲੱਗ ਜਾ ਕੁੜੀਏ। ਉਹ ਐ ਕਿਵੇਂ ਕਹੇ? ਧੀ ਭੱਜ ਕੇ ਪਹਿਲਾਂ ਗਲ ਲੱਗਦੀ ਬਾਪੂ ਦੇ ਨਾ, ਇਹ ਐ ਕਰਕੇ ਐ ਕਰਕੇ ਐ ਪਾ ਲੈਂਦੀਆਂ ਜੱਫੀਆਂ, ਮਸਾਂ ਛਡਾਣਾ ਪੈਂਦਾ ਮਸਾਂ। ਉਹ ਛੱਡ ਦੇ ਕੁੜੀਏ ਜਾਣਾ, ਮੈਂ ਵੀ ਆਈ ਆਂ। ਮਾਂ ਨੇ ਕਹਿਣਾ ਮੈਂ ਵੀ ਆਈ ਆਂ। ਪਿਓ ਨੇ ਕਹਿਣਾ ਚੰਗਾ ਬੇਟੀ ਹੁਣ ਤੇ ਬੱਸ ਕਰ, ਐ ਪੂਰਾ ਰੋ ਕੇ ਚੰਗਾ ਧੀ ਧੀ ਤੇ ਪਿਓ ਫੇਰ ਛੱਡਦੀ, ਫੇਰ ਫੇਰ ਡੋਲੀ 'ਚ ਧੱਕੇ ਨਾਲ ਬਿਠਾਉਂਦੀਆਂ। ਅੱਜ ਕੱਲ੍ਹ ਵਾਲੀ ਕਹਿੰਦੀਆਂ ਲੈ ਲਹਿੰਗਾ ਨਹੀਂ ਸਮੇਂ ਮੇਰਾ, ਤੇ ਮੇਰਾ ਲਹਿੰਗਾ ਖਰਾਬ ਹੋ ਜਾਣਾ ਮੇਰਾ।
ਐ ਨਹੀਂ ਕਰਦੀਆਂ। ਲਹਿੰਗੇ ਦੇ ਪਿੱਛੇ ਤੇਰੇ ਪਿਓ ਨੇ ਤੈਨੂੰ ਵੀਹ ਸਾਲ ਪਾਲਿਆ ਤੈਨੂੰ, ਤੂੰ ਪੰਜ ਸੱਤ ਹਜ਼ਾਰ ਦੇ ਲਹਿੰਗੇ ਪਿੱਛੇ ਮਰੀ ਫਿਰਦੀ ਐ। ਐਦਾਂ ਦਾ ਲਹਿੰਗਾ ਤੇਰਾ ਅੱਗ ਲੱਗੇ ਪਰਾਂ, ਕਿਆ ਕਰਨਾ ਐਦਾਂ ਦੇ ਲਹਿੰਗੇ ਦਾ ਤੇਰੇ ਦਾ? ਤੇਰਾ ਪਿਓ ਤੈਨੂੰ ਉਡੀਕ ਰਿਹਾ ਵੀ ਮੇਰੇ ਕਾਲਜੇ ਲੱਗੇ ਮੇਰੀ ਬੇਟੀ, ਮੇਰੀ ਧੀ, ਭਰਾ ਤੇਰਾ ਉਡੀਕ ਰਿਹਾ ਤੇਰਾ, ਹੈਂ ਜੀ, ਤੂੰ ਲਹਿੰਗਿਆਂ ਪਿੱਛੇ ਫਿਰਦੀ ਐ। ਨਾ ਸਮਝੋਗਾ ਬਾਤ ਨੂੰ, ਬਾਤ ਨੂੰ ਸਮਝੋ। ਇਹ ਸਾਡਾ ਪ੍ਰੇਮ ਹੈ, ਇਹ ਸਾਡਾ ਪਿਆਰ ਹੈ। ਅੱਜ ਕੱਲ੍ਹ ਪੜ੍ਹੀਆਂ ਲਿਖੀਆਂ ਨੌਜਵਾਨ ਬੀਬੀਆਂ ਨਾ, ਜਿਹੜੀਆਂ ਚੰਗੀਆਂ ਪੜ੍ਹੀਆਂ ਲਿਖੀਆਂ, ਉਹ ਸਾਦਾ ਜਿਹਾ ਸੂਟ ਪਾਉਂਦੀਆਂ ਨੇ, ਸਾਦਾ ਜਿਹਾ ਬਿਲਕੁਲ ਸੋਹਣਾ ਲਾ ਲਓ, ਸਾਦਾ ਜਿਹਾ, ਘੱਟੋ ਘੱਟ ਪੰਜ ਦਸ ਹਜ਼ਾਰ ਰੁਪਏ ਦਾ ਸੂਟ ਸਾਦਾ ਜਿਹਾ ਹੁੰਦਾ, ਵਧੀਆ ਅੱਛਾ ਹੈ ਜੀ। ਪੰਜ ਦਸ ਹਜ਼ਾਰ ਰੁਪਏ ਦਾ ਸੂਟ ਲਹਿੰਗੇ ਤੇ ਤੁਸੀਂ ਪੰਦਰਾਂ ਹਜ਼ਾਰ ਤੱਕ ਲਾ ਦਿੰਦੇ ਹੋ। ਪੰਜ ਦਸ ਹਜ਼ਾਰ ਦਾ ਸੂਟ ਉਹਨੂੰ ਵਾਰ-ਵਾਰ ਵਿਆਹਾਂ 'ਚ ਪਾਓ, ਤੁਸੀਂ ਵਾਰ-ਵਾਰ ਵਿਆਹਾਂ 'ਚ ਪਾਓ। ਇੱਕ ਵਾਰ ਲਹਿੰਗਾ ਲੈ ਗਏ ਪੰਜ ਸੱਤ ਹਜ਼ਾਰ ਦਾ, ਸਾਂਭਿਆ ਪਿਆ ਕੋਈ ਉਹਦਾ ਕੋਈ ਨਹੀਂ, ਸਾਂਭਿਆ ਪਿਆ ਬਸ ਪੇਟੀ 'ਚ ਰੱਖਦਾ, ਮੁੜ ਕੇ ਕੋਈ ਪਰਵਾਹ ਨਹੀਂ ਉਹਦੀ। ਅੱਜ ਕੱਲ੍ਹ ਬੀਬੀਆਂ ਕਾਲਜਾਂ ਵਾਲੀਆਂ ਬੀਬੀਆਂ ਜਿਹੜੀਆਂ ਇਦਾਂ ਕਰਦੀਆਂ, ਉਹ ਸਾਦਾ ਜਿਹਾ ਸੂਟ ਬਣਾਉਂਦੀਆਂ ਨੇ ਪੰਜ ਸੱਤ ਹਜ਼ਾਰ ਦਾ, ਹੈਂ ਜੀ, ਤੇ ਉਹ ਫਿਰ ਐ ਸਾਦਾ ਜਿਹਾ ਐ ਕਹਿਣਗੀਆਂ ਨਹੀਂ ਛੱਡੋ ਪਰਾਂ, ਐ ਸਾਦਾ ਜਿਹਾ, ਹੈਂ ਜੀ। ਫਿਰ ਉਹਦੇ ਨਾਲ ਐ ਹੁੰਦਾ ਹੈ ਵੀ ਪ੍ਰੇਮ ਵੱਧਦਾ ਉਹਨਾਂ ਨਾਲ। ਆਪਾਂ ਆਪਣੇ ਦਿਲੋਂ ਆਪ ਪ੍ਰੇਮ ਘਟਾਇਆ, ਰੱਬ ਨੇ ਪ੍ਰੇਮ ਨਹੀਂ ਘਟਾਇਆ। ਆ ਜਿਹੜੀਆਂ ਬੀਬੀਆਂ ਸਾਡੀਆਂ ਪਹਿਲਾਂ ਵਿਆਹੀ ਹੋਈਆਂ, ਇਹਨਾਂ ਨੂੰ ਪੁੱਛੋ ਜ਼ਰਾ, ਹੈਂ ਜੀ, ਅੱਜ ਤੀਆਂ ਦਾ ਤਿਉਹਾਰ ਹੈ ਨਾ, ਤੀਆਂ ਦਾ, ਇਸ ਕਰਕੇ ਗੱਲ ਆਪਾਂ ਤੋਰ ਲਈ ਹੈ। ਜਿਹੜੀਆਂ ਬੀਬੀਆਂ ਪਹਿਲਾਂ ਵਿਆਹੀਆਂ ਹੋਈਆਂ ਸੀਆਂ, ਉਹਦੇ ਮਾਮਿਆਂ ਨੇ ਹਰਾ ਸੂਟ ਲੈ ਕੇ ਆਣਾ, ਹਰਾ ਤੋਤੇ ਰੰਗਾ, ਹੈ ਨਾ, ਹਰਾ ਤੋਤੇ ਰੰਗਾ ਸੂਟ ਲੈ ਕੇ ਆਣਾ। ਪਹਿਲਾਂ ਮਾਮਿਆਂ ਦਾ ਸੂਟ ਪਾਉਣਾ, ਫੇਰ ਪਾਉਣਾ ਉਹਨਾਂ ਨੇ ਸਹੁਰਿਆਂ ਦਾ, ਫਿਰ ਸਹੁਰਿਆਂ ਦਾ ਪਾਉਣਾ। ਹਾਂ, ਉਹਨਾਂ ਦੇ ਟਾਈਮ ਇਹ ਬਜ਼ੁਰਗ ਬਜ਼ੁਰਗਾਂ ਬੈਠੀਆਂ ਨੇ, ਪਹਿਲਾਂ ਮਾਮਿਆਂ ਦਾ ਸੂਟ ਆਉਣਾ ਹਰਾ ਜਿਹਾ, ਉਹ ਪਾ ਲੈਣਾ ਨਹਾਈ ਧੋਈ ਕਰਕੇ, ਫੇਰ ਆਉਣਾ ਸਹੁਰਿਆਂ ਦਾ। ਜਦੋਂ ਤੱਕ ਸਹੁਰੇ ਬਰਾਤ ਲੈ ਕੇ ਨਹੀਂ ਆਉਂਦੇ ਸੀ, ਬੀਬੀ ਤਿਆਰ ਹੀ ਨਹੀਂ ਹੁੰਦੀ ਸੀ। ਅੱਜ ਕੱਲ੍ਹ ਵਾਲੀ ਬੀਬੀਆਂ ਪੰਜ ਦਿਨ ਪਹਿਲਾਂ ਤਿਆਰ ਹੋ ਕੇ ਬਹਿ ਜਾਂਦੀਆਂ ਨੇ ਵੀ ਕਿਤੇ ਅਗਲਾ ਨਾ ਮੁੜ ਜੇ ਕਿਤੇ, ਪੰਜ ਦਿਨ ਪਹਿਲਾਂ ਹੀ ਵੀ ਕਿਤੇ ਮੁੜ ਹੀ ਨਾ ਜਾਏ ਅਗਲਾ, ਹੈ ਬਈ। ਪੰਜ ਦਿਨ ਪਹਿਲਾਂ ਹੀ ਮਹਿੰਦੀਆਂ ਲਾ, ਬੁਰੇ ਹਾਲ, ਉਹ ਵਾਲਾਂ ਤੇ ਕਦੇ ਕੁਛ ਕਦੇ ਕੁਛ, ਚਾਰ ਵਾਲ, ਉਹ ਪਿੱਛੋਂ ਵੀ ਜਿਹੜੇ ਵਾਲ ਵਧਾਏ ਐ, ਐ ਕਟਿੰਗਾਂ ਕਰਕੇ, ਮੇਕਅਪ ਐਰਾ ਵਗੈਰਾ ਕਰਕੇ, ਓਏ ਹੋਏ ਹੋਏ ਹੋਏ, ਹੈ ਬਈ। ਨਾ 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 ਨਾ, ਇਹ ਪ੍ਰੇਮ ਸਾਰਾ ਆਪਣੇ ਅੰਦਰੋਂ ਗਿਆ, ਆਪਾਂ ਨੇ ਕੱਢਿਆ ਪ੍ਰੇਮ, ਕਿਸੇ ਨੇ ਨਹੀਂ ਕੱਢਿਆ ਪ੍ਰੇਮ। ਹੈ ਵੀ ਕੁੜੀਓ, ਇਹ ਪ੍ਰੇਮ ਤੁਹਾਨੇ ਆਪਣੇ ਦਿਲੋਂ ਮਾਤਾ ਪਿਤਾ ਦਾ ਆਪ ਕੱਢਦੀ ਹੋ ਤੁਸੀਂ। ਮਾਤਾ ਪਿਤਾ ਦਾ ਪ੍ਰੇਮ ਆਪ ਕੱਢਦੇ ਹੋ। ਨਾ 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 ਨਾ, ਮਾਤਾ ਪਿਤਾ ਦੇ ਅੱਗੇ ਐਦਾਂ ਦੀ ਬਣ ਕੇ ਆਓ ਕਿ ਮਾਤਾ ਪਿਤਾ ਵੀ ਤੇਰੇ ਸਿਰ ਤੇ ਹੱਥ ਰੱਖਣ ਜਾਂਦੀ ਦੇ ਵੀ ਹਾਂ ਜਾ ਰਹੀ ਹੈ ਤੂੰ, ਹੈ ਬਈ। ਖਿਆਲ ਰੱਖਿਆ ਕਰੋ, ਅੱਜ ਤੀਆਂ ਦਾ ਤਿਉਹਾਰ ਹੈ, ਖਿਆਲ ਰੱਖਿਆ ਕਰੋ ਮਾਤਾ ਪਿਤਾ ਦਾ, ਹੈ ਨਾ? ਹਾਂ।